ਉਹ ਬੱਲੇ ਬੱਲੇ ਬੱਲੇ, ਗੁਰਜੰਟ ਸਿੰਘ, ਕੀ ਹਾਲ ਨੇ?
ਕਿਆ ਬਾਤ ਹੈ ਬੰਤ ਸਿੰਘ, ਬੜੇ ਟਾਈਮ ਬਾਅਦ ਮਿਲੇ ਯਾਰ।
ਹੋਰ ਕੀ ਹਾਲ ਘਰੇ ਕੱਢਦਾ ਯਾਰ?
ਓਏ ਹੋਰ ਯਾਰ, ਕੀ ਕਰੀਏ, ਕਬੀਲਦਾਰੀ ਚ ਬਾਹਲੇ ਬਿਜ਼ੀ ਰਹਿਣ ਲੱਗ ਗਏ ਯਾਰ।
ਫਿਰ ਕਰ ਰਹੇ ਪਰਾਲੀ ਦਾ ਕੰਮ ਹੈ?
ਓ ਯਾਰ, ਤੂੰ ਬੜਾ ਜਿਉਣਾ ਮੋੜ ਬਣਿਆ ਫਿਰਦਾ ਯਾਰ।
ਫਿਰ ਟੌਰ ਹੈ, ਮੈਂ ਤਾਂ ਟੌਰ ਲਾ ਕੇ ਰੱਖਦਾ ਹੁੰਦਾ।
ਕਿਆ ਬਾਤਾਂ ਨੇ ਯਾਰ। ਹੋਰ ਯਾਰ, ਹੋਰ ਸੁਣਾ ਫਿਰ, ਐਤਕੀ ਕਿਵੇਂ ਹੋਈ ਆ ਜੀਰੀ?
ਜੀ ਤਾਂ ਹਲੇ ਵੱਢਣੀ ਹੈ, ਕਸਾਈ ਦੇ ਕੇ ਆਇਆ ਹਲੇ ਉਹਨੂੰ।
ਇੰਨਾ ਟਾਈਮ ਯਾਰ, ਮੈਂ ਤਾਂ ਵੱਢ ਵੀ ਦਿੱਤੀ ਆਇਆ, ਪਰਾਲੀ ਇਕੱਠੀ ਕਰੀ ਜਾਂਦੇ ਨੇ ਫਿਰ ਅੱਗ ਲਾਉਣ ਦੀ ਤਿਆਰੀ ਕਰ।
ਕਿਹੜਾ ਵੀ ਲੈ ਕੇ ਆਇਆ ਸੀਗਾ?
ਉਹ ਯਾਰ ਯੂਨੀਵਰਸਿਟੀ ਗਏ ਸੀ ਲੁਧਿਆਣੇ ਕੰਨੀ, ਉਧਰ ਉੱਥੇ ਵੀ ਦਿੱਤੇ, ਬੜੇ ਸੋਹਣੇ ਬੀਜ ਸੀਗੇ ਯਾਰ ਉਹਨਾਂ ਦੇ।
ਨਵੇਂ ਵੀ ਸੀਗੇ?
ਹੋਰ ਯਾਰ, ਬੜੀ ਛੇਤੀ ਕਣਕ ਹੋਈ ਐਤਕੀ ਤਾਂ ਮੇਰੀ।
ਕਿਵੇਂ ਹੋਏ?
ਯਾਰ ਐਤਕੀ ਤੂੰ ਐ ਲਾ ਲਾ, ਪਿਛਲੀ ਵਾਰ 65 ਮਣ ਸੀ, ਐਤਕੀ ਨਵੇਂ ਬੀਜ ਲਿਆਤੇ 85 ਮਣ ਦੇ ਲਵੇ ਨਿਕਲੇ ਯਾਰ।
ਅੱਛਾ ਯਾਰ, ਇਹਦਾ ਤੂੰ ਗੱਪ ਮਾਰਦਾ, ਸੱਚ ਦੱਸ
ਹੋਰ ਯਾਰ, ਨਾ ਮੰਨ ਯਾਰ, ਤੈਨੂੰ ਬਣਾਈ ਨਾ ਘਰੇ ਆਈ, ਤੈਨੂੰ ਪਰਚੀ ਦਿਖਾ ਦੂੰ ਯਾਰ।
ਚੱਲ ਨਾਲ ਚਾਹ ਚੂ ਪੀ ਲਾਂਗੇ। ਹੋਰ ਸੁਣਾ ਫਿਰ, ਕਰ ਹੀ ਰਹੇ ਅੱਗ ਦਾ ਹੀਲਾ?
ਹਾਂ ਬਸ ਯਾਰ, ਹਰ ਸਾਲ ਅੱਗ ਲਾਈ ਦੀ, ਐਤਕੀ ਵੀ ਸੋਚ ਰਿਹਾ ਕਿ ਅੱਗ ਹੀ ਲਾ ਦਾਂਗੇ ਯਾਰ। ਹੋਰ ਸੁਣਾ।
ਅੱਛਾ ਅੱਛਾ, ਵਧੀਆ। ਹੋਰ ਸੁਣਾ, ਨਾਲੇ ਕਹਿੰਦੇ ਆ ਗਵਾਂਢੀ ਪਿੰਡ ਦੀ ਗੱਲ ਸੁਣੀ ਹੈ?
ਕਿਹੜੀ ਯਾਰ?
ਆ ਗੱਠਾ ਬਣਾਉਣ ਵਾਲੀ ਮਸ਼ੀਨਾਂ ਵੀ ਆਉਂਦੀਆਂ ਨੇ।
ਓਏ ਹਾਂ, ਕਹਿ ਰਹੇ ਸੀ ਕੋਈ ਗੱਠਾ ਹੀ, ਮੈਂ ਦੇਖ ਕੇ ਤਾਂ ਆਇਆ ਸੀ ਯਾਰ, ਕਹਿੰਦੇ ਨਵੀਂ ਜਿਹੀ ਮਸ਼ੀਨ ਆਈ ਆ ਕੋਈ ਯਾਰ।
ਉਹ ਟਾਈਮ ਬਹੁਤ ਲਾਉਂਦੇ ਆ ਚੱਕਣ ਚ।
ਉਹ ਯਾਰ ਉਹੀ ਤਾਂ ਗੱਲ ਆ, ਸਰਕਾਰੀ ਕੰਮ ਤੈਨੂੰ ਪਤਾ ਤਾਂ ਹੈਗਾ, ਟਾਈਮ ਬੜਾ ਲਾਉਂਦੇ ਨੇ ਯਾਰ। ਉਹਨਾਂ ਨੂੰ ਮੈਂ ਅੱਗ ਲਾ ਕੇ ਕਰ ਦੂੰ ਕੰਮ, ਨਾਲੇ ਕਣਕ ਬੀਜ ਦੂੰ ਨਵੀਂ।
ਹਾਂ, ਨਾਲੇ ਛੇਤੀ ਕੰਮ ਨਿਬੜ ਜੂ।
ਓਏ ਹੋਰ ਯਾਰ।
ਇੱਕ ਉਹ ਮਸ਼ੀਨਾਂ ਹੋਰ ਭੇਜੀਆਂ ਸੁਸਾਇਟੀ ਸਰਕਾਰ ਨੇ।
ਉਹ ਯਾਰ ਉਹ ਤਾਂ ਵੱਡੇ ਜ਼ਿਮੀਂਦਾਰਾਂ ਦੇ ਕੰਮ ਨੇ, ਆਪਣੀ ਤਾਂ ਆਹ ਦੇਖ ਮਸ਼ੀਨਾਂ ਪਈਆਂ ਘਰੇ, ਉਹੀ ਚੱਕ ਦੇਣਾ, ਨਾਲੇ ਕਿਹੜਾ ਇੰਨਾ ਤੇਲ ਤੇ ਪੈਸਾ ਲਾਊ ਯਾਰ।
ਨਾਲੇ ਛੇਤੀ ਕੰਮ ਨਿਬੜ ਜੂ।
ਹੋਰ ਯਾਰ।
ਹੋਰ ਫਿਰ ਖਾਦ ਦਾ ਕਿਵੇਂ ਪਿਆ ਤੇਰਾ?
ਖਾਦ ਯਾਰ ਕੁਛ ਵੀ ਨਹੀਂ, ਬਸ ਤੂੰ ਐ ਲਾ ਲਾ ਢਾਈ ਕੁ ਬੋਰੀ ਪਈ ਹੋਣੀ ਮਸਾਂ।
ਇਹ ਤਾਂ ਵਧੀਆ ਯਾਰ।
ਹੋਰ ਯਾਰ। ਓਏ ਉਹ ਦੇਖੋ ਕੌਣ ਤੇ ਜਾਂਦਾ। ਮੈਂ ਤਾਂ ਯਾਰ ਜੀਤਾ ਹੀ ਨਹੀਂ ਹੈਗਾ ਓਏ।
ਓਏ ਜੀਤਾ, ਓਏ ਜੀਤਾ।
ਹੋਰ ਅੱਜ ਸਿਖਰ ਦੁਪਹਿਰੀ ਇਕੱਠੇ ਹੋਏ ਹੋ।
ਓਏ ਕਿਆ ਬਾਤ ਆ, ਤੂੰ ਤਾਂ ਯਾਰ ਈਦ ਦਾ
ਹੋਰ ਕਿਵੇਂ ਚੋਬਰੋ?
ਵਧੀਆ ਵਧੀਆ, ਤੁਸੀਂ ਦੱਸੋ ਠੀਕ ਹੋ?
ਚਾਂਦੀ ਹੋ ਗਿਆ ਯਾਰ। ਹੋਰ ਯਾਰ ਤੂੰ ਸੁਣਾ, ਤੂੰ ਤਾਂ ਦਿਖਦਾ ਹੀ ਨਹੀਂ ਯਾਰ, ਕਬੀਲਦਾਰੀਆਂ ਪੈ ਗਈਆਂ।
ਬਸ ਕੰਮਾਂ ਕਾਰਾਂ 'ਚ ਬਿਜੀ ਹੋ ਗਏ।
ਨਵਾਂ ਵਿਆਹ ਹੋਇਆ, ਨਵਾਂ ਵਿਆਹ
ਉਹ
ਨਵਾਂ ਨਵਾਂ
ਹੈ।
ਤਾਂ ਹੈ ਉਹ ਤਾਂ।
ਵਿਆਹ ਹੋਇਆ, ਸਹੀ ਗੱਲ ਆ। ਹੋਰ ਸੁਣਾ।
ਹੋਰ ਦੱਸੋ?
ਹੋਰ ਸੁਣਾ ਫਿਰ, ਫਸਲ ਦਾ ਕੀ ਬਣਦਾ?
ਵਧੀਆ। ਫਸਲ ਵੱਢੀ ਗਈ, ਹੁਣ ਕਣਕ ਦੀ ਤਿਆਰੀ ਹੈ।
ਉਹ ਇਕੱਠੀ ਅਸੀਂ ਬੀਜ ਲਿਆਏ ਸੀ ਨਾ, ਤੈਨੂੰ ਦੱਸਿਆ ਤਾਂ ਸੀਗਾ।
ਆ ਕਰਦੇ ਉਹੀ ਗੱਲ, ਮੈਨੂੰ ਤਾਂ ਲੈ ਕੇ ਨਹੀਂ ਗਏ ਕੀ।
ਤੈਨੂੰ ਕਿਹਾ ਤਾਂ ਸੀ, ਤੂੰ ਮੈਂ ਤੇਰਾ ਬੁੜਾ ਨਹੀਂ ਮੰਨਦਾ ਯਾਰ।
ਉਹ ਤਾਂ ਫਿਰ ਪੁਰਾਣਾ ਹੈ, ਤੈਨੂੰ ਪਤਾ ਪੁਰਾਣੇ ਗਾਣਾ ਕਹਿੰਦਾ ਪੁਰਾਣੇ ਵੀ ਵਧੀਆ ਹੁੰਦੇ ਨੇ।
ਉਹ ਨਵੀਂ ਸੋਚ ਰੱਖੀ ਦੀ ਹੁੰਦੀ ਆ, ਹੁਣ ਉਹ ਪੁਰਾਣਾ ਟਾਈਮ ਹੋ ਗਿਆ।
ਉਹ ਫਿਰ ਹੁਣ ਉਹਦੇ ਸਾਹਮਣੇ ਮੈਂ ਮੂੰਹ ਨੂੰ ਬੋਲਾਂ ਯਾਰ।
ਹੋਰ ਯਾਰ।
ਹੋਰ ਫਿਰ ਤੁਸੀਂ ਕੀ ਕਰ ਰਹੇ ਹੋ?
ਉਹ ਤੈਨੂੰ ਪਤਾ ਫਿਰ ਗਾਲਾਂ ਦੂਜੇ ਲੋਟ ਕੱਢਦਾ ਉਹ।
ਬਸ ਯਾਰ ਪਰਾਲੀ ਦਾ ਸੋਚਦੇ ਸੀਗੇ ਕਿ ਅੱਗ ਲਾ ਦਈਏ ਨਵੀਂ ਕਣਕ ਵਾਸਤੇ ਯਾਰ।
ਉਹ ਕਰਿਆ ਕਰੋ ਤਾਂ ਤੁਸੀਂ ਮੈਂ ਮੇਰੇ ਵਾਂਗੂ
ਕੀ ਯਾਰ? ਕੀ ਯਾਰ?
ਕੀ?
ਕਿ ਕਣਕ ਉਹ ਕਰਚਿਆਂ ਦੇ ਵਿੱਚ ਹੀ ਕਣਕ ਬੀਜ ਦਿਆ ਕਰੋ।
ਯਾਰ ਉਹਦੇ ਨਾਲ ਕਹਿੰਦੇ ਨਾਲੇ ਕਣਕ ਵਧੀਆ ਨਹੀਂ ਹੁੰਦੀ ਯਾਰ।
ਕਿਉਂ ਨਹੀਂ ਵਧੀਆ ਹੁੰਦੀ? ਵਧੀਆ ਹੁੰਦੀ ਹੈ, ਉਨੀ ਓ ਕਣਕ ਨਿਕਲਦੀ ਹੈ।
ਹੈ ਓਏ।
ਹਾਂ।
ਐਰੀ ਕਿੰਨਾ ਕੁ ਨਿਕਲਿਆ?
ਵਧੀਆ, ਮੇਰਾ ਤਾਂ 85 ਮਣ ਨਿਕਲ ਗਏ।
ਨਾਲੇ ਕਹਿੰਦੇ ਯਾਰ ਕੀੜੇ ਲੱਗ ਜਾਂਦੇ ਨੇ ਯਾਰ।
ਇਹ ਤਾਂ ਵਧੀਆ ਯਾਰ।
ਨਹੀਂ ਨਹੀਂ, ਉਦੋਂ ਤਾਂ
ਬਿਮਾਰੀ ਵੀ ਨਹੀਂ ਪੈਂਦੀ ਕੋਈ?
ਕਿਆ ਬਾਤ ਹੈ
ਸਗੋਂ ਰੇਹ ਦਾ ਕੰਮ ਕਰਦੇ, ਨਾਲੇ ਰੇਹ ਘੱਟ ਪੈਂਦੀ ਆ।
ਯਾਰ। ਐਤਕੀ ਫਿਰ ਆਪਾਂ ਵੀ ਪਟਾ ਕੇ ਦੇਖ ਲੈਂਦੇ ਆ ਯਾਰ, ਨਾਲੇ ਆਪਣਾ ਪੈਸਾ ਬਚੂਗਾ ਯਾਰ।
ਸਮਾਂ ਕੁ ਵਧੀਆ ਯਾਰ। ਹਾਂ, ਹੋਰ ਨਾਲੇ ਉਹੀ ਅੱਗ ਲਾਈ ਜਾਂਦੇ ਆ।
ਹਨਾ ਯਾਰ, ਆਹ ਤੂੰ ਵਧੀਆ ਚੀਜ਼ ਦੱਸੀ ਯਾਰ। ਓਏ ਮੈਡਮਾਂ ਹੀ ਤੁਰੀਆਂ ਆਉਂਦੀਆਂ ਨੇ ਯਾਰ।
ਸਰਕਾਰੀ ਮੁਲਾਜ਼ਮ ਲੱਗਦੀਆਂ ਨੇ।
ਸਤਿ ਸ਼੍ਰੀ ਅਕਾਲ ਜੀ।
ਹੋਰ ਯਾਰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਗੁਰਚਰਨ ਸਿੰਘ ਦਾ ਖੇਤ ਹੈ?
ਹਾਂਜੀ,
ਹਾਂ ਜੀ।
ਨਹੀਂ ਨਹੀਂ ਨਹੀਂ।
ਆਹੀ ਹੈ ਜੀ।
ਅਸੀਂ ਨਾ ਖੇਤਾਂ ਦਾ ਰਿਕਾਰਡ ਇਕੱਠਾ ਕਰ ਰਹੇ ਆਂਗੇ, ਤੁਹਾਡੇ ਲਿਖਣਾ ਸੀ।
ਅੱਛਾ ਜੀ, ਕੋਈ ਨਹੀਂ, ਕਰੋ ਹੀ ਕਰੋ।
ਪਹਿਲਾਂ ਇੱਕ ਫੋਟੋ ਕਰਾ ਲਈਏ ਆਪਾਂ?
ਹਾਂਜੀ, ਕਰਾ ਲਓ।
ਹਾਂਜੀ ਹਾਂਜੀ, ਕਰੋ ਹੀ ਕਰੋ ਕਰੋ।
ਉਹ ਨਾੜੀ ਰੱਖ ਲਓ, ਸੋਹਣੀ ਆਊਗੀ।
ਆ ਜਾਓ ਆ ਜਾਓ, ਫੋਟੋ ਖਿਚਾਈਏ ਯਾਰ।
ਮੈਮ, ਤੁਸੀਂ ਵੀ ਨਾਲ ਹੋ ਜਾਓ।
ਆ ਜਾਓ ਜੀ, ਆ ਜਾਓ ਆ ਜਾਓ।
ਆ ਜਾਓ ਜੀ।
ਹੋ ਗਈ ਜੀ।
ਹਾਂਜੀ ਬੀਬਾ, ਕਿਵੇਂ ਆਏ?
ਆਹ ਰਿਕਾਰਡ ਕਾਹਦੇ ਵਾਸਤੇ ਜੀ?
ਅਸੀਂ ਨਾ ਸਰਕਾਰ ਨੇ ਸਾਨੂੰ ਭੇਜਿਆਗਾ ਵੀ ਅਸੀਂ ਜਿਹੜਾ ਤੁਹਾਡੇ ਖੇਤਾਂ ਦਾ ਰਿਕਾਰਡ ਇਕੱਠਾ ਕਰੀਏ, ਤਾਂ ਕਿ ਆਉਣ ਵਾਲੇ ਸਮੇਂ 'ਚ ਜਿਹੜੀਆਂ ਨਵੀਆਂ ਸਕੀਮਾਂ ਨੇਗੀਆਂ ਉਹ ਅਸੀਂ ਲਾਗੂ ਕਰਵਾਈਏ, ਤਾਂ ਕਿ ਤੁਹਾਨੂੰ ਉਸ ਦਾ ਫਾਇਦਾ ਹੋਵੇ।
ਕਿਹੜੀਆਂ ਸਕੀਮਾਂ ਬੀਬਾ ਯਾਰ ਇਹ ਜਿਹੀਆਂ?
ਸਾਨੂੰ ਸਰਕਾਰ ਦੁਆਰਾ ਭੇਜਿਆ ਗਿਆ ਹੈ। ਸਰਕਾਰ ਨੇ ਅੱਜ ਕੱਲ੍ਹ ਬਹੁਤ ਸਾਰੇ ਨਵੀਆਂ ਸਕੀਮਾਂ, ਮਤਲਬ ਯੋਜਨਾਵਾਂ ਚਲਾਈਆਂ ਗਈਆਂ ਹਨ ਵੀ ਜਿਹੜੇ ਵੀ ਕਿਸਾਨ ਪਰਾਲੀ ਨੂੰ ਅੱਗ ਲਗਾਉਂਦੇ ਹਨ, ਉਹਨਾਂ ਨੂੰ ਰੋਕਿਆ ਜਾ ਸਕੇ। ਤੇ ਅਸੀਂ ਤੁਹਾਡਾ ਸਰਕਾਰ ਦੁਆਰਾ ਭੇਜੇ ਗਏ ਹੈਗੇ ਆ ਤੇ ਅਸੀਂ ਤੁਹਾਡਾ ਰਿਕਾਰਡ ਇਕੱਠਾ ਕਰਨ ਆਏ ਹੈਗੇ ਵੀ ਤੁਸੀਂ ਪਹਿਲੇ ਕਿਸਾਨ ਹੈਗੇ ਹੋ ਜਿਨ੍ਹਾਂ ਨੇ ਪਰਾਲੀ ਨੂੰ ਅੱਗ ਨਹੀਂ ਲਗਾਈ।
ਇਹਨੇ ਤਾਂ ਲਾ ਦੀ ਸੀ ਅੱਗ, ਮਸਾਂ ਰੋਕਿਆ।
ਇਹ ਤਾਂ ਕਰਤਾ ਸੀ ਕੰਮ ਜੇ ਮੈਂ ਆਂਦਾ।
ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹੈਗੇ ਆ ਵੀ ਜਦੋਂ ਵੀ ਆਪਾਂ ਪਰਾਲੀ ਨੂੰ ਅੱਗ ਲਗਾਉਂਦੇ ਹੈਗੇ ਆ, ਇਹਦੇ ਬਹੁਤ ਸਾਰੇ ਨੁਕਸਾਨ ਹੁੰਦੇ ਹੈਗੇ ਆ, ਜਿਵੇਂ ਕਿ ਹਵਾ ਪ੍ਰਦੂਸ਼ਣ ਹੁੰਦੀ ਹੈਗੀ ਆ। ਜਦੋਂ ਵੀ ਆਪਾਂ ਪਰਾਲੀ ਨੂੰ ਅੱਗ ਲਗਾਉਂਦੇ ਹੈਗੇ ਆ, ਇਹਦੇ ਨਾਲ ਹਵਾ ਪ੍ਰਦੂਸ਼ਣ ਹੁੰਦੀ ਹੈਗੀ ਆ। ਜਿੰਨਾ ਵੀ ਸਾਰਾ ਧੂੰਆਂ ਹੁੰਦਾ ਹੈ, ਉਹ ਸਾਰੇ ਪਾਸੇ ਫੈਲ ਜਾਂਦਾ ਹੈਗਾ, ਜਿਸ ਕਰਕੇ ਬਹੁਤ ਸਾਰੇ ਜ਼ਹਿਰੀਲੇ ਗੈਸਾਂ ਪੈਦਾ ਹੁੰਦੀਆਂ ਹਨ ਤੇ ਬਹੁਤ ਸਾਰੀਆਂ ਬਿਮਾਰੀਆਂ ਪੈਦਾ ਹੁੰਦੀਆਂ ਹਨ, ਜਿਸ ਕਰਕੇ ਸਾਨੂੰ ਸਾਹ ਦੀ ਤੇ ਫੇਫੜਿਆਂ ਦੀ ਬਿਮਾਰੀ ਜ਼ਿਆਦਾ ਪੈਦਾ ਹੁੰਦੀ ਹੈਗੀ ਹੈ ਤੇ ਇਸ ਦੇ ਨਾਲ ਸਾਹ ਲੈਣ ਦੇ ਵਿੱਚ ਵੀ ਪ੍ਰੋਬਲਮ ਹੁੰਦੀ ਹੈਗੀ ਹੈ ਤੇ ਜਿਹੜੇ ਵੀ ਆਪਾਂ ਜੀਵ ਜੰਤੂ ਹੁੰਦੇ ਹੈਗੇ ਆ, ਉਹਨਾਂ ਨੂੰ ਵੀ ਸਾਹ ਲੈਣ ਦੇ ਵਿੱਚ ਮੁਸ਼ਕਲ ਹੁੰਦੀ ਹੈ। ਜਦੋਂ ਵੀ ਆਪਾਂ ਪਰਾਲੀ ਨੂੰ ਅੱਗ ਲਗਾਉਂਦੇ ਹੈਗੇ ਆ, ਤਾਂ ਉਹਨਾਂ ਨਾਲ ਬੇਜ਼ੁਬਾਨ ਨਿਰਜੀਵ ਵਸਤੂ ਵੀ ਮਰ ਜਾਂਦੇ ਹੈਗੇ ਆ, ਜਿਸ ਕਰਕੇ ਆਪਾਂ ਨੂੰ ਪਰਾਲੀ ਨੂੰ ਅੱਗ ਲਗਾਉਣੀ ਨਹੀਂ ਚਾਹੀਦੀ ਹੈਗੀ।
ਮੈਂ ਵੀ ਤਾਂ ਤੁਹਾਨੂੰ ਇਹੀ ਸਮਝਾ ਰਿਹਾ ਸੀ ਉਦੋਂ ਤਾਂ।
ਇਹੀ ਐਸਾ ਕੁਝ ਬੋਲਦਾ ਸੀ ਇਹ।
ਇਹ ਵੀ ਇਹੀ, ਇਹਦੇ ਬਾਰੇ ਹੋਰ ਜਾਣਕਾਰੀ ਦੇ ਸਕਦੇ ਹੋ ਸਾਨੂੰ?
ਹਾਂਜੀ, ਇਸ ਦੇ ਬਾਰੇ ਨਾ ਮਤਲਬ ਸਰਕਾਰ ਨੇ ਹੁਣ ਕਈ ਯੋਜਨਾਵਾਂ ਵੀ ਚਲਾਈਆਂ ਗਈਆਂ ਹੈਗੀਆਂ ਵੀ ਆਪਾਂ ਬਿਨਾਂ ਪਰਾਲੀ ਨੂੰ ਅੱਗ ਲਗਾਏ ਵੀ, ਮਤਲਬ ਪਰਾਲੀ ਨੂੰ ਅੱਗ ਲਗਾਏ ਬਿਨਾਂ ਵੀ ਆਪਾਂ ਖੇਤੀ ਕਰ ਸਕਦੇ ਹੈਗੇ ਆ। ਤੇ ਇਸ ਦੇ ਵਿੱਚ ਸਰਕਾਰਾਂ ਨੇ ਕਈ ਯੋਜਨਾਵਾਂ ਦੇ ਵਿੱਚ ਐਂ ਵੀ ਕੀਤਾ ਹੈਗਾ ਵੀ ਜਿਹੜਾ ਵੀ ਕਿਸਾਨ ਮਤਲਬ ਪਰਾਲੀ ਨੂੰ ਅੱਗ ਨਹੀਂ ਲਗਾਉਂਦਾ ਹੈਗਾ, ਉਹਨਾਂ ਨੂੰ ਪਰ ਏਕੜ 2500 ਰੁਪਏ ਦਿੱਤੇ ਜਾਂਦੇ ਹੈਗੇ ਆ। ਤੇ ਜਿਹੜੀਆਂ ਵੀ ਮਤਲਬ ਇਹ ਸਕੀਮਾਂ ਵੀ ਹੈਗੀਆਂ ਹਨ ਵੀ ਪਰਾਲੀ ਨੂੰ ਗੱਠਾਂ ਬਣਾ ਕੇ ਫੈਕਟਰੀਆਂ ਦੇ ਜਾਂ ਪਲਾਟਾਂ ਦੇ ਵਿੱਚ ਲਿਜਾਇਆ ਜਾਂਦਾ ਹੈਗਾ ਤੇ ਕਿਸਾਨਾਂ ਨੂੰ ਕਈ ਸਾਰੀਆਂ ਸਹੂਲਤਾਂ ਪ੍ਰਦਾਨ ਕੀਤੀਆਂ ਗਈਆਂ ਹਨ।
ਜੇ ਇਹਦੇ ਬਾਰੇ ਹੋਰ ਜਾਣਕਾਰੀ ਲੈਣੀ ਹੋਵੇ, ਕਿੱਥੇ ਜਾ ਸਕਦੇ ਅਸੀਂ?
ਹਾਂਜੀ, ਪੰਜਾਬੀ ਯੂਨੀਵਰਸਿਟੀ ਕਾਲਜ ਬੇਨੜਾ ਦੇ ਵਿੱਚ ਵੱਡੇ ਅਫਸਰ ਆਏ ਹੈਗੇ ਹਨ, ਉਹਨਾਂ ਤੋਂ ਤੁਸੀਂ ਇਸ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੈਗੇ।
ਤਾਂ ਫਿਰ ਜਾ ਕੇ ਚੱਲ ਚੱਲੀਏ, ਆ ਜਾ।
ਆ ਫਿਰ ਜਾ ਕੇ ਜਾਣਕਾਰੀ ਵੀ ਲਈ ਆਉਂਦੇ ਆ ਯਾਰ, ਚਲੋ ਚਲੋ।
ਜਦ ਖੇਤ ਰਹਿਣ ਸੁੱਚੇ ਤੇ ਹਵਾ ਰਹੇ ਸਾਫ਼, ਤਦੋਂ ਪੰਜਾਬ ਦੀ ਖੁਸ਼ਹਾਲੀ ਹੋਵੇ ਬੇਮਿਸਾਲ।
ਧੰਨਵਾਦ।
ਧੰਨਵਾਦ।